ਰਾਸ਼ਟਰੀ ਬੇਰੁਜ਼ਗਾਰੀ ਦਰ ਅਗਸਤ ਵਿੱਚ ਇੱਕ ਵਾਰ ਫੇਰ ਉੱਚੀ ਹੋ ਗਈ ਹੈ, ਕਿਉਂਕਿ ਲੇਬਰ ਬਾਜ਼ਾਰ ਠੰਡਾ ਹੁੰਦਾ ਨਜ਼ਰ ਆ ਰਿਹਾ ਹੈ, ਜਿਸ ਮਗਰੋਂ ਹੁਣ ਅਰਥਸ਼ਾਸਤਰੀਆਂ ਦਾ ਕਹਿਣਾ ਹੈ ਕਿ bank of canada ਨੂੰ ਵਿਆਜ ਦਰਾਂ ਵਿੱਚ ਤੇਜ਼ੀ ਨਾਲ ਕਟੌਤੀ ਕਰਨੀ ਚਾਹੀਦੀ ਹੈ। ਸਟੈਟਿਸਟਿਕ ਕੈਨੇਡਾ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਬਾਈ ਹਜ਼ਾਰ ਸ਼ੁੱਧ ਨੌਕਰੀਆਂ ਦੇ ਲਾਭ ਵਿਚਕਾਰ ਬੇਰੁਜ਼ਗਾਰੀ ਦੀ ਦਰ ਛੇ ਪੁਆਇੰਟ ਛੇ ਪ੍ਰਤੀਸ਼ਤ ਹੋ ਗਈ ਹੈ, ਜੋ ਕਿ ਇੱਕ ਮਹੀਨੇ ਪਹਿਲਾਂ ਛੇ ਪੁਆਇੰਟ ਚਾਰ ਪ੍ਰਤੀਸ਼ਤ ਸੀ। ਵਾਧਾ ਪਾਰਟ ਟਾਈਮ ਵਰਕ ਵਿੱਚ ਲਾਭ ਦਰਸਾਉਂਦਾ ਹੈ, ਪਰ ਫੁੱਲ ਟਾਈਮ ਵਰਕ ਵਿੱਚ ਇਹ ਘਟਦਾ ਨਜ਼ਰ ਆ ਰਿਹਾ ਹੈ। ਸਟੈਟਕੈਨ ਦੇ ਅਨੁਸਾਰ ਮਹਾਮਾਰੀ ਦੇ ਸਾਲਾਂ ਤੋਂ ਬਾਅਦ ਰਾਸ਼ਟਰੀ ਬੇਰੁਜ਼ਗਾਰੀ ਦਰ ਹੁਣ ਮਈ ਦੋ ਹਜ਼ਾਰ ਸਤਾਰਾਂ ਤੋਂ ਆਪਣੇ ਸਭ ਤੋਂ ਉੱਚੇ ਬਿੰਦੂ ਤੇ ਖੜ੍ਹੀ ਹੈ। ਵੱਡੇ ਪੱਧਰ ਦੇ ਅਹੁਦਿਆਂ ਨੂੰ ਜੋੜਨਾ ਜਾਰੀ ਰੱਖਣ ਦੇ ਬਾਵਜੂਦ ਕੈਨੇਡਾ ਦੀ ਬੇਰੁਜ਼ਗਾਰੀ ਦਰ ਲਗਾਤਾਰ ਵਧ ਰਹੀ ਹੈ, ਕਿਉਂਕਿ ਤੇਜ਼ੀ ਨਾਲ ਆਬਾਦੀ ਦੇ ਵਾਧੇ ਨਾਲ ਸਮੁੱਚੇ ਲੇਬਰ ਪੂਲ ਵਿੱਚ ਵਾਧਾ ਹੁੰਦਾ ਹੈ। ਸਟੈਟਕੈਨ ਨੇ ਨੋਟ ਕੀਤਾ ਹੈ ਕਿ ਵਿਦਿਆਰਥੀਆਂ ਨੂੰ ਖਾਸ ਤੌਰ ਤੇ ਗਰਮੀਆਂ ਦੀ ਨੌਕਰੀ ਦੀ ਮਾਰਕੀਟ ਦਾ ਸਾਹਮਣਾ ਕਰਨਾ ਪਿਆ। ਪਤਝੜ ਵਿੱਚ ਸਕੂਲ ਪਰਤਣ ਵਾਲੇ ਵਿਦਿਆਰਥੀਆਂ ਵਿੱਚ ਬੇਰੁਜ਼ਗਾਰੀ ਦੀ ਦਰ ਛੇ ਪੁਆਇੰਟ ਸੱਤ ਪ੍ਰਤੀਸ਼ਤ ਸੀ, ਜੋ ਮਹਾਮਾਰੀ ਨੂੰ ਛੱਡ ਕੇ ਦੋ ਹਜ਼ਾਰ ਬਾਰਾਂ ਤੋਂ ਬਾਅਦ ਸਭ ਤੋਂ ਉੱਚਾ ਪੱਧਰ ਹੈ। ਬੇਰੁਜ਼ਗਾਰੀ ਦੀ ਦਰ ਜੂਨ ਦੋ ਹਜ਼ਾਰ ਬਾਈ ਵਿੱਚ ਚਾਰ ਪੁਆਇੰਟ ਨੌਂ ਪ੍ਰਤੀਸ਼ਤ ਦੇ ਸਰਬ ਸਮੇਂ ਦੇ ਹੇਠਲੇ ਪੱਧਰ ਤੋਂ ਲਗਭਗ ਦੋ ਪ੍ਰਤੀਸ਼ਤ ਅੰਕ ਵੱਧ ਹੋਣ ਦੇ ਨਾਲ ਸੀ ਆਈ ਬੀ ਸੀ ਦੇ ਸੀਨੀਅਰ ਅਰਥਸ਼ਾਸਤਰੀ ਨੇ ਦਲੀਲ ਦਿੱਤੀ ਹੈ ਕਿ ਅਜਿਹੇ ਸੰਕੇਤ ਹਨ ਕਿ ਨੌਕਰੀਆਂ ਦੀ ਮਾਰਕੀਟ ਪਹਿਲੀ ਉਮੀਦ ਨਾਲੋਂ ਤੇਜ਼ੀ ਨਾਲ ਕਮਜ਼ੋਰ ਹੁੰਦੀ ਨਜ਼ਰ ਆ ਰਹੀ ਹੈ। ਸ਼ੁੱਕਰਵਾਰ ਨੂੰ ਆਏ ਅੰਕੜਿਆਂ ਵਿੱਚ ਕੈਨੇਡਾ ਦੀ ਬੇਰੁਜ਼ਗਾਰੀ ਦਰ ਅਗਸਤ ਵਿੱਚ ਛੇ ਪੁਆਇੰਟ ਛੇ ਪ੍ਰਤੀਸ਼ਤ ਵੱਧ ਗਈ ਹੈ। ਇਹ ਦੋ ਹਜ਼ਾਰ ਵੀਹ ਅਤੇ ਇੱਕੀ ਦੇ ਮਹਾਮਾਰੀ ਦੇ ਸਾਲਾਂ ਨੂੰ ਛੱਡ ਕੇ ਸੱਤ ਸਾਲਾਂ ਦੇ ਸਿਖਰ ਤੇ ਪਹੁੰਚ ਗਈ ਹੈ। bank of canada ਨੇ ਇਸ ਹਫ਼ਤੇ ਆਪਣੀ ਮੁੱਖ ਨੀਤੀਗਤ ਦਰ ਨੂੰ ਪੱਚੀ ਆਧਾਰ ਅੰਕਾਂ ਨਾਲ ਘਟਾ ਕੇ ਚਾਰ ਪੁਆਇੰਟ ਪੱਚੀ ਪ੍ਰਤੀਸ਼ਤ ਕਰ ਦਿੱਤਾ। ਇਹ ਲਗਾਤਾਰ ਤੀਜਾ ਅਜਿਹਾ ਕਦਮ ਹੈ ਅਤੇ ਗਵਰਨਰ ਨੇ ਕਿਹਾ ਕਿ ਜੇਕਰ ਆਰਥਿਕਤਾ ਨੂੰ ਸਮਰਥਨ ਦੇਣ ਦੀ ਲੋੜ ਹੈ ਤਾਂ ਡੂੰਘੀ ਦਰਾਂ ਵਿੱਚ ਕਟੌਤੀ ਲਾਗੂ ਕੀਤੀ ਜਾ ਸਕਦੀ ਹੈ। ਰਾਸ਼ਟਰੀ ਬੇਰੁਜ਼ਗਾਰੀ ਦਰ ਅਗਸਤ ਵਿੱਚ ਇੱਕ ਵਾਰ ਫੇਰ ਠੰਡੀ ਹੋ ਗਈ ਹੈ, ਕਿਉਂਕਿ ਲੇਬਰ ਬਾਜ਼ਾਰ ਠੰਡਾ ਹੁੰਦਾ ਨਜ਼ਰ ਆ ਰਿਹਾ ਹੈ, ਜਿਸ ਮਗਰੋਂ ਹੁਣ ਅਰਥਸ਼ਾਸਤਰੀਆਂ ਦਾ ਕਹਿਣਾ ਹੈ ਕਿ bank of canada ਨੂੰ ਵਿਆਜ ਦਰਾਂ ਵਿੱਚ ਤੇਜ਼ੀ ਨਾਲ ਕਟੌਤੀ ਕਰਨੀ ਚਾਹੀਦੀ ਹੈ।